ਮੋਟਰ ਨੁਕਸਾਨ ਤਾਂ ਜੀ ਮੇਰਾ ਹੁਣ ਸੰਦ ਜਮਾਂ ਜ਼ੀਰੋ ਹੋ ਗਿਆ ਜੀ। ਅਤੇ ਮੈਂ ਤਾਂ ਸਿਰਫ ਪੱਠਿਆਂ ਵਾਸਤੇ ਵਾਹਣ ਵਾਹੁਣ ਆਇਆ ਸੀ, ਪਿੱਛੋਂ ਬੈਟਰੀ ਦਾ ਸਪਾਰਕ ਵੱਜ ਗਿਆ। ਜਦੋਂ ਮੈਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ ਤਾਂ ਟਰੈਕਟਰ ਮੱਚ ਗਿਆ ਜੀ। ਮੈਂ ਪ੍ਰਸ਼ਾਸਨ ਨੂੰ ਸਭ ਨੂੰ ਬੇਨਤੀ ਕਰਦਾ ਵੀ ਮੈਨੂੰ ਕੋਈ ਮੁਆਵਜ਼ਾ ਮਿਲ ਜਾਵੇ ਤਾਂ ਮੈਂ ਅਗਾਂਹ ਖੇਤੀ ਸਟਾਰਟ ਕਰ ਲਾਂ। ਮੇਰਾ 1,70,000 ਕੁ 75,000 ਦਾ ਟਰੈਕਟਰ ਸੀ ਜੀ, ਅਤੇ 12-13 ਹਜ਼ਾਰ ਦੀ ਤੂੜੀ ਵੀ ਮੱਚ ਗਈ ਜੀ, ਉਹ ਵੀ ਲੈਣੀ ਪੈਣੀ ਆ ਮੁੱਲ। ਅਤੇ
ਅੱਗ ਲੱਗੀ ਕਿਵੇਂ ਬਾਈ?
ਅੱਗ ਤਾਂ ਜੀ ਜਦੋਂ ਮੈਂ ਵਾਹੀ ਦੋ ਗੇੜੇ ਦਿੱਤੇ ਸੀ ਅਜੇ, ਟਰੈਕਟਰ 'ਚ ਜਦੋਂ ਸਪਾਰਕ ਵੱਜ ਗਿਆ, ਪਤਾ ਨਹੀਂ ਜਦੋਂ ਮੈਂ ਦੇਖਿਆ ਤਾਂ ਅੱਗ ਲੱਗ ਗਈ। ਬੁਝਾਉਣ ਦੀ ਬਹੁਤ ਕੋਸ਼ਿਸ਼ ਕਰੀ ਪਰ ਵਿੱਚ ਹੀ ਟਰੈਕਟਰ ਵੀ ਸੜ ਗਿਆ ਜੀ।
ਮੰਗ ਕੀ ਕਰਦੇ ਆ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਵੀ ਮਦਦ ਕੀਤੀ ਜਾਵੇ ਤਾਂ ਮੈਂ ਦੁਬਾਰੇ ਟਰੈਕਟਰ ਲੈ ਕੇ ਵਾਹੀ ਸਟਾਰਟ ਕਰ ਲਾਂ ਜੀ।
ਜਿਹੜੇ ਸਮਾਜ ਸੇਵੀ ਆ, NRI ਬੈਠੇ ਆ ਬਾਹਰ, ਯਾਨੀ ਕਿ ਉਹਨਾਂ ਤੋਂ ਕੀ ਮੰਗ ਕਰਨਾ ਚਾਹੁੰਦੇ?
ਉਹਨਾਂ ਤੋਂ ਇਹੀ ਹੈ ਵੀ ਜੇ ਕੋਈ ਮਦਦ ਕਰ ਸਕੇ, NRI ਵੀਰ ਹੈ ਜਿਹੇ ਕੋਈ ਸਮਾਜ ਸੇਵੀ ਹੈ ਤਾਂ ਮੇਰੀ ਮਦਦ ਕਰਦੇ ਜੀ, ਤਾਂ ਮੈਂ ਧੰਨਵਾਦੀ ਹੋਵਾਂਗਾ।
ਕੋਈ ਪਹਿਲਾਂ ਵੀ ਕਰਜ਼ਾ ਕੋਈ ਤੁਹਾਡੇ?
ਕਰਜ਼ਾ ਜੀ ਹੁਣ 5 ਲੱਖ ਰੁਪਈਆ ਕਰਜ਼ਾ ਜੀ ਮੇਰੇ ਸਿਰ।
ਕਿੰਨੇ ਏਕੜ ਦੇ ਵਿੱਚ ਖੇਤੀ ਕਰਦੇ ਤੁਸੀਂ?
ਢਾਈ ਇੱਕ ਏਕੜ ਤਾਂ ਮੇਰੀ ਆਪਦੀ ਪੈਲੀ ਹੈ ਜੀ, 1.5 ਏਕੜ ਮੇਰੇ ਕੋਲ ਠੇਕੇ 'ਤੇ ਜੀ। ਆਪਦੇ ਭਰਾ ਦੀ ਹੋਈ ਵਾਹਣ ਲੈ ਕੇ ਮੈਂ ਠੇਕੇ 'ਤੇ ਖੇਤੀ ਕਰਦਾ ਸੀ।
ਤੜਕੇ ਜਦੋਂ ਸਾਨੂੰ ਪਤਾ ਲੱਗਿਆ, ਘਰੇ ਬੈਠਿਆਂ ਨੂੰ ਪਤਾ ਲੱਗਿਆ, ਫੋਨ ਆਇਆ ਵੀ ਐਂ ਕਰਕੇ ਕੋਈ ਗੱਲਬਾਤ ਇੱਧਰ ਅੱਗ ਉੱਗ ਲੱਗ ਗਈ ਗੁਰਮੇਲ ਦੇ ਟਰੈਕਟਰ ਨੂੰ। ਜਦੋਂ ਅਸੀਂ ਆਏ ਮੌਕੇ 'ਤੇ, ਟੈਂਕੀ ਅਸੀਂ ਲਿਆਂਦੀ, ਫੋਨ ਕਰਕੇ ਮੰਗਾ ਲਈ ਆਪਣਾ ਪੰਪ ਸਪਰੇਅ ਵਾਲਾ। ਇਹਦਾ ਇੱਕ ਗੇੜਾ ਦਿੱਤਾ ਪਿਆ ਸੀ ਵਾਹਣ 'ਚ। ਇੱਕ ਗੇੜੇ ਤੋਂ ਜਦੋਂ ਆ ਕੇ ਦੇਖਿਆ ਟਰੈਕਟਰ ਨੂੰ ਅੱਗ ਲੱਗੀ ਪਈ ਸੀ। ਅਸੀਂ ਇੱਧਰ ਪਰਾਲੇ 'ਚੋਂ ਲੱਗ ਬੁਝਾਉਣ, ਪਰਾਲਾ ਮੱਚੀ ਜਾਂਦਾ ਸੀ ਮੂਹਰੇ। ਚਲੋ ਵਾਹ ਬੂਹ ਕੇ ਦੂਜੇ ਟਰੈਕਟਰ ਹੋਰ ਆ ਗਏ ਇੱਥੇ, ਬੁਝਾਉਣ ਲੱਗ ਗਏ। ਸਾਡੇ ਆਉਂਦਿਆਂ ਨੂੰ ਟਰੈਕਟਰ ਵਾਲੀ ਅੱਗ ਇਹਨਾਂ ਨੇ ਬੁਝਾ ਲਈ ਸੀ। ਅਤੇ ਦੂਜੇ ਨੰਬਰ 'ਤੇ ਜਦੋਂ ਗੁਰਮੇਲ ਨੂੰ ਪੁੱਛਿਆ ਵੀ ਇਹ ਕੀ ਕਿਵੇਂ ਗੱਲ ਹੋਈ, ਇਹ ਕਹਿੰਦਾ ਬਾਈ ਮੈਨੂੰ ਤਾਂ ਅੱਗ ਲੱਗੀ ਦਾ ਪਤਾ ਲੱਗਿਆ ਵੀ ਕਿੱਥੋਂ ਆਏ ਨਹੀਂ ਪਤਾ, ਤਾਰਾਂ ਤੋਂ ਲੱਗ ਗਈ ਜਾਂ ਬੈਟਰੀ ਤੋਂ ਲੱਗ ਗਈ। ਜਦੋਂ ਮੈਨੂੰ ਪਤਾ ਲੱਗਿਆ ਵੀ ਧੂੰਆਂ ਨਿਕਲਦਾ, ਮੈਂ ਭੱਜ ਕੇ ਕੋਈ ਮਿੱਟੀ ਨਹੀਂ ਸੀ ਕਹੀ ਕੁਹੀ ਲੈ ਕੇ ਆਇਆ, ਉਦੋਂ ਨੂੰ ਅੱਗ ਚੜ੍ਹ ਗਈ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਵੀਰੇ ਟਰੈਕਟਰ ਇਹਦਾ ਜਮਾਂ ਸੜ ਕੇ ਸੁਆਹ ਹੋ ਗਿਆ ਅਤੇ ਲਵੇ ਹੋਰ ਗੁਆਂਢੀਆਂ ਦਾ ਵੀ ਪਰਾਲਾ ਮੱਚ ਗਿਆ 1-2 ਕਿੱਲੇ।
ਮੇਰਾ ਨਾਮ ਮਹਿੰਦਰ ਸਿੰਘ, ਸਾਬਕਾ ਸਰਪੰਚ ਫਤਿਹਪੁਰ ਧੌਲਾ ਜੀ। ਇੱਥੇ ਜਦੋਂ ਸਾਨੂੰ ਪਤਾ ਲੱਗਿਆ ਵੀ ਅੱਗ ਪੈ ਗਈ ਖੇਤ, ਵੀ ਗੁਰਮੇਲ ਸਿੰਘ ਦੇ ਟਰੈਕਟਰ ਨੂੰ ਅੱਗ ਲੱਗ ਗਈ ਖੇਤ, ਇਹ ਆਪਦੇ ਪੱਠੇ ਵਾਸਤੇ ਥੋੜ੍ਹਾ ਜਿਹਾ ਵਾਹਣ ਵਾਹੁਣ ਆਇਆ ਸੀ। ਉਹ ਚੰਗਿਆੜਾ ਕੋਈ ਬੈਟਰੀ 'ਚ ਸਪਾਰਕ ਕਰ ਗਈ, ਮਾਰ ਗਿਆ, ਅੱਗ ਪੈ ਗਈ। ਇਹਨੇ ਟਰੈਕਟਰ ਨੂੰ ਬੁਝਾਉਣ ਦੀ ਕੋਸ਼ਿਸ਼ ਕਰੀ ਅੱਗ, ਟਰੈਕਟਰ ਨੂੰ ਵੀ ਅੱਗ ਪੈ ਗਈ। ਇਹਨੇ ਆਪ ਛਾਲ ਮਾਰ ਕੇ ਆਪਦੀ ਜਾਨ ਹੀ ਮਸਾਂ ਬਚਾਈ ਆ, ਟਰੈਕਟਰ ਸੜ ਕੇ ਸੁਆਹ ਹੋ ਗਿਆ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ। 1,70,75,000 ਦਾ ਟਰੈਕਟਰ ਸੀ ਅਤੇ ਬਾਕੀ ਤੂੜੀ ਬਣਾਉਣ ਵਾਲੀ ਰਹਿੰਦੀ ਸੀ, ਜਿਹੜਾ ਟਾਂਗਰ ਮੱਚ ਗਿਆ 15 ਕੁ ਹਜ਼ਾਰ ਦਾ, ਉਹ ਨੁਕਸਾਨ ਹੈਗਾ। ਗਰੀਬ ਕਿਸਾਨ ਆ, ਅਸੀਂ ਤਾਂ ਮੰਗ ਕਰਦੇ ਹਾਂ, NRI ਵੀਰ, ਸਮਾਜ ਸੇਵੀ, ਸਰਕਾਰ ਤੋਂ ਮੰਗ ਕਰਦੇ ਹਾਂ ਇਹਦੀ ਮਦਦ ਕੀਤੀ ਜਾਵੇ, ਕਿਉਂਕਿ ਕਿਸਾਨ ਪਹਿਲਾਂ ਹੀ ਕਰਜ਼ੇ ਦੇ ਹੇਠ ਹੈ। ਅਸੀਂ ਤਾਂ ਮੰਗ ਕਰਦੇ ਹਾਂ ਵੀ ਇਹਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ।